ਯਾਰੋ ਜੀ ਦਾ ਖਾਲਸਾ ਵੈਲੂ ਜੀ ਦੀ ਬਤੇ ਅੱਜ ਆਪਾਂ ਫਿਰ ਔਰਖੀ ਕਬੱਡੀ ਟੂਰਨਾਮੈਂਟ ਖੇਡਣ ਆਏ ਹਾਂ ਇਹਨਾਂ ਚੋਂ ਟੂਰਨਾਮੈਂਟ ਤੇ ਵਧੀਆ ਰੱਖਿਆ ਪਰ ਕਮੇਟੀ ਜਿਹੜੀ ਆ ਉਹ ਬਾਊ ਵਾਲਖਦੇ ਮਗਰ ਲਾਕੇ ਐਵੇਂ ਹੀ ਰਸਰੀ ਕਰੀ ਜਾਂਦੀ ਆ ਪਹਿਲੇ ਰਾਊਂਡ ਦੀਆਂ ਉਹਨਾਂ ਕੋਈ ਟਾਈਆਂ ਨਹੀਂ ਪਈਆਂ ਸਾਨੂੰ ਉਹਦੇ ਵਿੱਚ ਟੀਮਾਂ ਕੋਈ ਹਲਕੀਆਂ ਵਾਂ ਤੁਸੀਂ ਤਾਂ ਕਰੇ ਟਾਈਆਂ ਨਹੀਂ ਪਉਣੀਆਂ ਚਲੋ ਅਸੀਂ ਵੀ ਮੰਨ ਗਏ ਦੂਜੇ ਰਾਊਂਡ 'ਚ ਹੀ ਟਾਈਆਂ ਪਾਵਾਂਗੇ ਅੰਦੇ ਦੂਜੇ ਰਾਊਂਡ 'ਚ ਆਪਾਂ ਟਾਈਆਂ ਪਾਉਣਗੇ ਅੰਦੇ ਨਹੀਂ ਦੂਜੇ ਰਾਊਂਡ ਦੀਆਂ ਨਹੀਂ ਪਉਣੀਆਂ ਟਾਈਆਂ ਜਦੋਂ ਆਪਾਂ ਚਲੋ ਮੜਾ ਮੋਟਾ ਨਾਲ ਜ਼ੋਰ ਪਾਇਆ ਉਹਨਾਂ ਟਾਈਆਂ ਬਾਅਦ ਵਿੱਚ ਤਈਆਂ ਪਾਲੀਆਂ ਸਾਡਾ ਮੈਚ ਬੱਬੇ ਨਾਮ ਦੇ ਕੁਮਾਰ ਦਾ ਦੇ ਮੱਝ ਲਾਇੰਦਾ ਗਿਆ ਉਹ ਫੇਰ ਆਂਦੇ ਉਹਨਾਂ ਬਾਹੂਆਂ ਕੋਲ ਫੇਰ ਆਖਿਆ ਨਹੀਂ ਟਈਆਂ ਪਾਉਣੀਆਂ ਸਾਡਾ ਮੈਚ ਚੰਗਾ ਆ ਗਿਆ ਉਹ ਜੇ ਜਿੱਦਾਂ ਗੱਲ ਕੀਤੀ ਤੇ ਸਾਡਾ ਫੇਰ ਉਹਨਾਂ ਨੇ ਆਂਦੇ ਨਹੀਂ ਟਈਆਂ ਪਾਉਣੀਆਂ ਜਿੱਦਾਂ ਪਹਿਲੂ ਮੈਚ ਆ ਉਦਾਂ ਕਰਾਉਣੇ ਜਾਂ ਇੱਕ ਵਾਰੀ ਫੇਰ ਟਈਆਂ ਪਾਉ ਉਹਨਾਂ ਆਪਣੇ ਤਿੰਨੇ ਟੀਮਾਂ ਦੂਜੇ ਫੈਨ ਨਾਲ ਕਰਣੀਆਂ ਫੇਰ ਉਹ ਮੈਚ ਦੋਹੇ ਟੀਮਾਂ ਇਹਨਾਂ ਆਪ ਆਖਿਆ ਹੀ ਬਾਹੂ ਕੁਮਾਰ ਨਾਲ ਤੇ ਇਹ ਜਾਣ ਕੇ ਇਹ ਰੈਫਰੀ ਕਰਦੇ ਜਿੰਨਾ ਚਿਰ ਸਾਡਾ ਮੈਚ ਨਹੀਂ ਹਾਰਾਂਗੇ ਨਾ ਆਂਦੇ ਉਹਨਾਂ ਜਦੋਂ ਤੁਹਾਡੀਆਂ ਟਈਆਂ ਪਈ ਕੇ ਨਹੀਂ ਇਹ ਮਾਰੀ ਗੱਲ ਇਹਨੇ ਚੰਗਾ ਟੂਰਨਾਮੈਂਟ ਨਾ ਕਰਾਇਆ ਕਰਵੇਂ ਜੇ ਟੀਮਾਂ ਬਣਾਉਨੀਆਂ ਪਿੰਡ ਦੀਆਂ ਤੇ ਦੋ ਬਣਾ ਲਈਆਂ ਜਿੱਦਾਂ ਇਹਨਾਂ ਦੇ 16 ਰੱਖ ਦਿਆ ਕਰ। ਯਾ ਟਾਈਆਂ ਪੈ ਇਨਸਾਫ ਕਰ ਨਾ ਏਡਾ ਵੱਡਾ ਟੂਰਨਾਮੈਂਟ ਕਰਾ ਕੇ ਹੀ ਰਾਜਰੀ ਕੰ ਦਾ ਕੀ ਫਾਇਦਾ ਹੋ। ਆਪੇ ਕਿਹੜੇ ਆਂਦੇ ਇਹਨੂੰ ਬਾਹਰੋਂ ਫੋਨ ਆਉਂਦੇ ਆ ਪਹਿਲਾ ਕਹਿੰਦੇ ਪਹਿਲਾ ਮੈਚ ਪਈ ਆਵੇਂ ਪਾਉ ਤੇ ਤੁਹਾਨੂੰ ਸੱਦਿਆਗਾ ਧੋਲੇ ਸਾਨੂੰ ਤਾਂ ਨੂੰ ਸੱਦਿਆ ਆਪਾਂ ਕੋਈ ਪਾਰਟਿਸਪੇਟ ਨਹੀਂ ਲਿਆ ਕੋਈ ਪ੍ਰਾਈਜ਼ ਨਹੀਂ ਲਿਆ ਤਾਂ ਆਪਾਂ ਦੋਵਾਂ ਟੀਮਾਂ ਨੇ ਉਦਾਂ ਹੀ ਚੱਲੇ ਆ। ਕਿ ਗਾਂ ਦੇ ਇਹਨਾਂ ਨੂੰ ਮੇਰੀ ਨਹੀਂ ਮਰੀ ਬੇਨਤੀ ਆ ਵੀ ਟੂਰਨਾਮੈਂਟ ਹੀ ਨਾ ਕਰਾਇ